ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Libaas a khass ਤੇ। ਅੱਜ ਆਪਣੇ ਕੋਲੇ ਪਾਰਟੀ ਵੇਅਰ ਸੂਟ ਰੈਡੀ ਹੋਏ ਆ ਕਾਟਨ ਦੇ, ਉਹ ਤੁਹਾਡੇ ਨਾਲ ਸ਼ੋਕੇਸ ਕਰਾਂਗੇ। ਤੁਸੀਂ ਸਾਨੂੰ ਇਹਨਾਂ ਸੂਟਾਂ ਨੂੰ order ਕਰਨ ਲਈ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ Whatsapp ਤੇ ਮੈਸੇਜ ਕਰ ਸਕਦੇ ਹੋ, ਤੁਹਾਡੀ ਸੂਟ ਦੀ ਡਿਟੇਲ ਜਾਣ ਸਕਦੇ ਹੋ। ਕਈ ਵਾਰੀ ਇਹ ਪ੍ਰਿੰਟ ਨਹੀਂ ਹੁੰਦਾ ਅਵੇਲੇਬਲ ਤੇ ਤੁਸੀਂ ਹੋਰ ਪ੍ਰਿੰਟ ਤੇ ਇਦਾਂ ਹੀ ਡਿਜ਼ਾਈਨ ਕਰਾ ਸਕਦੇ ਹੋ, ਹੋਰ ਕਲਰ ਤੇ ਕਰਵਾ ਸਕਦੇ ਹੋ। ਫਸਟ ਸੂਟ ਇਹ ਆਪਣੇ ਕੋਲੇ ਪੈਰਟ ਸੂਟ ਦੇ ਬਣਿਆ ਹੋਇਆ ਕਲਰ ਤੇ, ਕਾਟਨ ਦਾ ਫੈਬਰਿਕ ਹੈ ਇਹ। ਆਪਾਂ ਇਹਨੂੰ ਲਾਈਨਿੰਗ ਦਿੱਤੀ ਹੋਈ ਆ ਕਾਟਨ the and ਇਹ ਤੇ ਫਿਨਿਸ਼ਿੰਗ ਕੀਤੀ ਹੋਈ ਆ ਚੌਕਾਂ ਤੇ, ਨੀਚੇ ਆਪਾਂ ਲੇਸ ਦਿੱਤੀ ਹੋਈ ਹੈ ਇਹਦੇ। ਬਹੁਤ ਸੋਹਣਾ ਉੱਪਰ ਫਲਾਵਰ ਬਣਿਆ ਹੋਇਆ ਇਹਦੇ, Hand work ਦਾ ਸ਼ੈਡੋ ਫਲਾਵਰ ਬਣਿਆ ਹੋਇਆ ਇਹ ਤੇ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਇਹ। ਇਹ ਤੁਸੀਂ ਸਮਰ 'ਚ ਪਾਰਟੀ 'ਚ ਪਾ ਸਕਦੇ ਹੋ। ਉੱਪਰ ਤੱਕ ਇਹਦੇ ਬਣੇ ਹੋਏ ਆ ਫਲਾਵਰ ਔਰ ਬਾਜੂ ਤੇ ਵੀ ਫਲਾਵਰ ਬਣਿਆ ਹੋਇਆ ਇਹਦੇ, ਲੇਸ ਦਿੱਤੀ ਹੋਈ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਸਾਡੇ ਤੋਂ ਬਣਵਾ ਸਕਦੇ ਹੋ। ਇਹਦੇ ਨਾਲ ਪੈਂਟ ਪਲਾਜ਼ੋ ਦਿੱਤਾ ਹੋਇਆ ਹੈ, ਮੂਹਰੀ ਤੇ ਆਪਾਂ ਲੇਸ ਦਿੱਤੀ ਹੋਈ ਆ ਔਰ ਇਹਦੇ ਨਾਲ ਦੁਪੱਟਾ ਪਿਓਰ ਸੁਪਰ ਨੈਟ ਦਾ ਟਾਈ ਐਂਡ ਡਾਈ ਹੋਇਆ, ਬਹੁਤ ਸੋਹਣਾ ਡਿਜ਼ਾਈਨਰ ਡਾਈ ਹੋਇਆ ਦੁਪੱਟਾ। ਫੋਰ ਸਾਈਡ ਆਪਾਂ ਦੁਪੱਟੇ ਨੂੰ ਲੇਸ ਦਿੱਤੀ ਹੈ, ਬਹੁਤ ਸੋਹਣੀ ਆਪਾਂ ਕਲਰ ਕੰਬੀਨੇਸ਼ਨ ਦੀ ਲੇਸ ਦਿੱਤੀ ਹੈ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈ, ਦੇਖ ਸਕਦੇ ਹੋ ਤੁਸੀਂ ਲੁੱਕ ਸੂਟ ਦੀ। ਕਾਟਨ ਤੇ ਸੂਟ ਰੈਡੀ ਹੋਇਆ ਇਹ। ਨੈਕਸਟ ਆਪਣੇ ਕੋਲੇ ਪਾਕਿਸਤਾਨੀ ਸੂਟ ਹੈ, ਆਫ ਵਾਈਟ ਬੇਸ ਹੈ ਸੂਟ ਦਾ, ਉੱਪਰ ਫਲਾਵਰ ਬਣੇ ਹੋਏ ਆ ਪ੍ਰਿੰਟ ਦੇ। ਇਹ ਲਾਈਨ ਆਪਾਂ ਇਹਨੂੰ ਸਟਿਚ ਕੀਤਾ। ਘੇਰੇ ਦੇ ਉੱਪਰ ਵੀ ਆਪਾਂ ਬਹੁਤ ਸੋਹਣਾ Embroidery ਵਰਕ ਦਿੱਤਾ ਹੈ, ਫਿਨਿਸ਼ਿੰਗ ਚੈੱਕ ਕਰ ਸਕਦੇ ਤੁਸੀਂ। ਪੈਚ ਦੇ ਕੇ ਔਰਗੈਂਜ਼ਾ ਦਾ, ਜੁਆਇਨਿੰਗ ਲੇਸ ਦੇ ਕੇ, ਔਰ ਆਪਾਂ ਇਹਦੀ ਕਲੀਆਂ 'ਚ ਵੀ ਲੇਸ ਦਿੱਤੀ ਹੋਈ ਆ ਔਰ ਇਹਦੀ ਬਾਜੂ ਵੀ ਸੇਮ ਉਸੇ ਤਰ੍ਹਾਂ ਘੇਰੇ ਤਰ੍ਹਾਂ ਬਣੀ ਹੋਈ ਆ। ਡਿਟੇਲਿੰਗ ਚੈੱਕ ਕਰ ਸਕਦੇ ਹੋ ਤੁਸੀਂ ਨੈਕ ਦੀ, ਨੈਕ ਲਾਈਨ ਦੇਖੋ, ਪਾਕਿਸਤਾਨੀ ਸੂਟ ਬਣਿਆ ਹੋਇਆ ਸਾਰਾ।
ਤੁਸੀਂ ਸਾਨੂੰ ਕਿਸੇ ਵੀ ਪ੍ਰਿੰਟ ਤੇ ਤੋਂ ਇਹ ਵਾਲਾ ਰੈਡੀ ਕਰ ਸਕਦੇ ਹੋ। ਟਾਈ ਐਂਡ ਡਾਈ ਦੁਪੱਟਾ ਹੈ, ਫੋਰ ਸਾਈਡ ਲੈਸ ਦਿੱਤੀ ਹੋਈ ਹੈ। ਕੋਟਾ ਡੋਰੀਆ ਦਾ ਕਾਟਨ ਦੁਪੱਟਾ ਹੈ ਇਹ। ਤੁਸੀਂ ਹੋਰ ਕੋਈ ਵੀ ਦੁਪੱਟਾ ਪੇਅਰ ਕਰਵਾ ਸਕਦੇ ਹੋ। ਸਲਵਾਰ ਇਹਦੇ ਨਾਲ ਪਾਕਿਸਤਾਨੀ ਸਲਵਾਰ ਰਹੂਗੀ, ਸਟ੍ਰੇਟ ਬਾਟਮ ਤੇ ਵਰਕ ਕੀਤਾ ਹੋਇਆ ਹੈ। ਸੂਟ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਸੂਟ order ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਸਾਨੂੰ ਔਰ ਪ੍ਰਾਈਸ ਜਾਣ ਸਕਦੇ ਹੋ ਇਹਨਾਂ ਦੇ। ਇਹ ਵੀ ਪਾਕਿਸਤਾਨੀ ਏ ਲਾਈਨ ਸੂਟ ਬਣਿਆ ਹੋਇਆ ਹੈ। ਇਹਦੇ ਉੱਪਰ ਆਪਾਂ ਲੇਸ ਦਾ ਡਿਜ਼ਾਈਨ ਦਿੱਤਾ ਹੋਇਆ ਸੂਟ ਤੇ। ਕਾਟਨ ਸੂਟ ਹੈ, ਉੱਪਰ ਡਾਟਸ ਬਣੇ ਹੋਏ ਆ ਔਰ ਆਪਾਂ ਕਲੀਆਂ ਦਿੱਤੀਆਂ ਹੋਈਆਂ ਫੋਰ ਲੇਨਸ ਦੀਆਂ ਔਰ ਜੁਆਇਨ ਲੇਸ ਦਿੱਤੀ ਹੋਈ ਹੈ ਬਾਜੂ ਤੇ ਔਰ ਨੈਕ ਲਾਈਨ ਵੀ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ। ਔਰ ਇਹਦੇ ਨਾਲ ਪਲਾਜ਼ੋ ਤੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਮੂਹਰੀ ਤੇ। ਪੈਂਟ ਪਲਾਜ਼ੋ ਬਣਿਆ ਹੋਇਆ, ਜੁਆਇਨਿੰਗ ਲੇਸ ਦਿੱਤੀ ਹੋਈ ਹੈ, ਪੈਂਟਕਸ ਪਾਈ ਹੋਈ ਹੈ। ਆਫ ਵਾਈਟ ਬਾਟਮ ਹੈ ਇਹਦੇ ਨਾਲ ਵਾਈਟ ਔਰ ਮਸਲੀਨ ਚੈੱਕ the tie and dye dupatta, four side ਇਹਦੇ ਉੱਤੇ ਆਪਾਂ ਲੇਸ ਦਿੱਤੀ ਹੋਈ ਹੈ। ਤੁਸੀਂ order ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰਕੇ ਸਾਨੂੰ ਬੁੱਕ ਕਰ ਸਕਦੇ ਹੋ ਸੂਟ। ਵੀਡੀਓ ਵਾਚ ਕਰਨ ਲਈ thank you.